ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਆ, ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਜਿਹੜੀਆਂ ਮਨੋਕਾਮਨਾਵਾਂ ਮੇਰੇ ਦਾਤਾ ਜ਼ਰੂਰ ਪੂਰੀਆਂ ਕਰਦੇ ਹੋ ਮੇਰੇ ਦਾਤਾ ਸੱਚਾ ਪਾਤਸ਼ਾਹ ਜੀ, ਉਹ ਇਹੀ ਦਿਲੋਂ ਅਰਦਾਸ ਹੈ ਮੇਰੀ। ਪਹੁੰਚਿਆ ਹੋਇਆ ਜੀ ਆਪਣੀ ਮਾਸੀ ਦੇ ਪਿੰਡ ਬਿੰਦਰੱਖ, ਜਿੱਥੇ ਤੋਂ ਸੁਰਜੀਤ ਸਿੰਘ ਬਿੰਦਰਖੀਆ ਪੂਰੇ ਪੰਜਾਬ ਦੇ ਵਿੱਚ ਕਿਆ ਪੂਰੇ ਵਰਲਡ ਦੇ ਵਿੱਚ ਨਾਮ ਖੱਟਿਆ ਸੀ ਉਸ ਇਨਸਾਨ ਨੇ, ਹਨਾ। ਤੇ ਇੱਥੇ ਅੱਜ ਮਾਸੀ ਜੀ ਦੇ ਘਰ ਅਖੰਡ ਜਾਪ ਪ੍ਰਾਰੰਭ ਹੋਏ ਨੇ ਤੇ ਆਇਆ ਵਾ ਸਵੇਰ ਦਾ, ਹੁਣ ਤੀਆ ਪਹਿਰ ਹੋ ਗਿਆ ਤਕਰੀਬਨ, ਤੇ ਪਰਸੋਂ ਨੂੰ ਭੋਗ ਪੈਣੇ ਆ ਜੀ। ਅੱਜ ਤੀਆ ਨਰਾਤਾ ਹੈ, ਪੰਜਵੇਂ ਨਰਾਤੇ ਨੂੰ ਭੋਗ ਪਊਂਗੇ। ਤੇ ਉਹ ਵੈਸੇ ਦੱਸਦਾ ਤੁਹਾਨੂੰ, ਡੇਟ ਦਾ ਪਤਾ ਲੱਗ ਜੂਗਾ ਬੰਦੇ ਨੂੰ। ਤੇ ਇੱਥੇ ਕਰਦੇ ਹੁੰਦੇ ਜਿਹਨਾਂ ਦਾ ਬਾੜਾ, ਜਿਹੜਾ ਬਾੜੇ ਦੇ ਵਿੱਚ ਹੈ ਜਿਹੜਾ ਮਤਲਬ ਲੰਗਰ ਪਾਣੀ ਦਾ ਪ੍ਰਬੰਧ ਇੱਥੇ ਕਰ ਦਿੰਦੇ, ਰੋਟੀ ਪਾਣੀ ਦਾ ਪ੍ਰਬੰਧ। ਹਰ ਸਾਲ ਮੇਰੀ ਮਾਸੀ ਹੈ ਅਖੰਡ ਜਾਪ ਕਰਵਾਉਂਦੀ ਜੀ ਆਪਣੇ ਘਰਾਂ ਸੁੱਖ ਸ਼ਾਂਤੀ ਦਾ। ਤੇ ਹੁਣ ਟਰੈਕਟਰ ਲੈ ਕੇ ਆ ਗਿਆ ਬੁੱਗਾ, ਤੇ ਇੱਥੇ ਮਾੜਾ ਮੋਟਾ ਰੂਟਾਵੀਟਰ ਦੇ ਨਾਲ ਉਹ ਕਰਾਂਗੇ। ਉਹਦੇ ਦੂਆ ਦੂਆ ਮੁੰਡਾ ਵੀ ਆ ਗਿਆ। ਤੇ ਸਾਫ ਸਫਾਈ ਜੀ ਕਰਕੇ ਥੋੜ੍ਹੀ ਜਿਹੀ ਮਾਸੀ ਨਾਲ ਵੀ ਮਿਲਾਵਾਂਗੇ ਤੁਹਾਨੂੰ। ਤੇ ਉਹਦੇ ਬਾਅਦ ਦੇ ਵਿੱਚ ਪਤਾ ਨਹੀਂ ਕਿਆ ਕਰਦਾ ਇਹ, ਇੱਥੇ ਸਾਫ ਸਫਾਈ ਕਰਦੇ ਦੀ ਸਾਰੀ ਵੀਡੀਓ ਬਣਾਵਾਂਗੇ। ਇੱਧਰ ਕਿੱਧਰ ਖੜਾ ਹੈ ਪਤਾ ਟਰੈਕਟਰ? ਲਓ ਜੀ, ਬਾਈ ਨੂੰ ਵੀ ਮਿਲ ਲਓ, ਬਾਈ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ
ਆਪਣੇ ਸਾਰੇ ਬੰਦੇ ਜਿਹੜੇ ਆਪਣੇ ਸਬਸਕ੍ਰਾਈਬਰ ਆ, ਰਾਜੀ ਖੁਸ਼ੀ ਰਹਿਣ ਜੀ।
ਹਾਂ, ਇੱਥੇ ਤਾਰ ਦੱਸਦਾ ਤਾ ਬੁੱਗਾ, ਕਿਤੇ ਹੈਗੀ ਤਾਰ ਭਲਾ ਕਿਤੇ?
ਹਾਂ, ਇੱਕ ਮਿੰਟ ਖੜ ਜਾ, ਮੈਂ ਪੈਪ ਵੀ ਚੱਕ ਲਵਾਂ। ਇੱਕ ਮੜੀ ਜੀ, ਆਹ ਕਰੋ ਸ਼ਬਦ ਸੈੱਟ ਗਾਹਾਂ ਜਗ੍ਹਾ ਹੀ ਲੰਘ ਗਈ ਗੱਬੇ।
ਉਹ ਫਿਰ ਬੜੀ ਛਾਪਟ ਹੋਣੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਠੀਕ ਹੈ।
ਹਾਂਜੀ,
ਕਿਹੜੀ ਛਾਪਟ ਦੀ ਗੱਲ ਕਿਆ ਕਹਿੰਦਾ, ਕਿੱਧਰ ਨੂੰ ਪੈ ਗਿਆ ਪੰਗਾ?
ਸ਼ਬਦ ਗਾਹਾਂ ਕਹਿੰਦੇ ਗੱਬੇ ਹੀ ਹੁੰਦੀ ਹੈ।
ਇੱਕ ਮਿੰਟ, ਨਹੀਂ ਅੱਛਾ, ਨਾ ਨਾ ਉਹ ਕੋਈ ਚੱਕਰ ਨਹੀਂ, ਥੋੜ੍ਹੀ ਗਾਹਾਂ ਹੀ ਨਿਕਲੀ ਵੀ ਹੈ, ਪਰ ਉਹ ਜਗ੍ਹਾ ਤਾਂ ਹੈਗੀ ਆ, ਆਹ ਵਾਧੂ ਆ।
ਉਹਦਾ ਚੱਕਰ ਤਾਂ ਨਹੀਂ ਕੋਈ ਇੱਕਣਾ ਗੱਬੇ ਇਹਦੇ ਉਹ
ਉਹ ਨਹੀਂ, ਉਹ ਹੁੰਦਾ ਤਾਂ ਹੈ ਪਰ ਪਿੱਛੇ ਨੂੰ ਖਿੱਚੋਣੀ ਆ ਉਹ, ਉਹਦੇ ਕਰਕੇ ਤੇਰੇ ਹੁਣ ਉਹਦੇ 'ਚ ਜਰ ਲੱਗੀ ਵੀ ਹੈ, ਤਾਂ ਕਰਕੇ ਹਿੱਲਦੀ।
ਹਾਂ, ਉਹ
ਦੇਖੀ ਤੇ ਹਲਾਈ ਮੜੀ ਹਿੱਲਦੀ ਹੈ ਉਹ ਮੜੀ।
ਹਿੱਲਦਾ ਇਹਦਾ ਬਾਹਰ ਕੱਢਿਆ ਪਤਾ
ਅੱਛੇ ਨੇ ਖਰਚ ਤਾਂ ਸੀ ਮੜੀ, ਰੁਕ ਜਾ, ਹਲਾਈ ਮੜੀ ਜਗ੍ਹਾ।
ਲੋਕ ਲੱਗੇ ਹੋਏ ਨੇ।
ਲੋਕ ਕਿਹੜੇ ਲੱਗੇ?
ਆਹਾ ਆ ਦੇ
ਇਹ ਲੋਕ ਫਿਰ ਜੇ ਠੀਕ ਆ ਬਸ ਫਿਰ ਉਹ ਨਹੀਂ ਨਹੀਂ ਉਹ ਬਾਹਰ ਨਿਕਲਣੇ ਤੇ ਉਹ ਗਾਹਾਂ ਚਲੇ ਗਏ। ਇਹ ਤੇਰੀ ਹਿੱਲਦੀ ਨਹੀਂ। ਹੁਣ ਇਹਨੂੰ ਪਿੱਛੇ ਕਰਨ ਵਾਸਤੇ ਪਤਾ ਕਿਆ ਕਰਨਾ ਪੈਣਾ, ਉਹ ਵੀ ਦੇਖਣਾ ਇਹਨੂੰ ਪਿੱਛੇ।
ਆਹ ਲੋਕ ਨਹੀਂ ਨਾ ਹੱਥ ਰਿਹਾ ਸਾਲਾ
ਗੁਰੂ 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 ਪਤਾ ਕਿਆ ਸਮਝ, ਜਿਹੜੀ ਆਹ ਇਹ ਐ 'ਚ ਜਰ ਲੱਗੀ ਹੋਈ ਤੇਰੀ ਇਹਦੇ 'ਚ, ਤਾਂ ਕਰਕੇ ਪਿੱਛੇ ਨੂੰ ਨਹੀਂ ਆਉਂਦੀ ਹੁਣ ਤੇਰੀ।
ਦਿਓ ਥੋੜੀ ਜਿਹੀ ਦੇਖਣਾ ਤੁਸੀਂ। ਹੂੰ, ਮੈਂ ਸਮਝ ਗਈ।
ਨਹੀਂ ਪਰ ਹੈ ਤਾਂ ਢਿੱਲੀ ਓਏ,
ਢਿੱਲੀ ਆ, ਮੈਂ ਕੱਢ ਕੇ ਪਾਈ ਦੀ ਆਹ ਲੋਕ ਕਰਕੇ ਗੱਬੇ ਕਰ ਲੈਂਦਾ।
ਫਿਰ ਉਹ ਕਰਨਾ, ਫਿਰ ਤੈਨੂੰ ਲਿਫਟ ਚੱਕਣੀ ਪੈਣੀ ਹੈ।
ਆਹ ਲੋਕ ਕਰਿਆ ਵਾ, ਲਿਫਟ ਚੱਕ ਕੇ ਹੋਊਗੀ।
ਲਿਫਟ ਚੱਕ ਕੇ ਫਿਰ ਤੇਰੀ ਉਹਨੇ ਖੁੱਲ੍ਹ ਜਾਣਾ ਪਿੱਛੇ ਨੂੰ, ਉਹਨੇ ਪਿੱਛੇ ਨੂੰ ਆ ਜਾਣਾ।
ਠੀਕ ਕਰ ਲਾਂ। ਦੇਖ ਲਓ, ਇਹਦੇ ਨਾਲ ਲਿਫਟ ਜਾਣੀਆਂ ਨੇ।
ਕਿਹੜੇ 'ਚ? ਇਹਦੇ 'ਚ ਲਿਫਟ ਗਈਆਂ ਤੇਰਾ ਔਖਾ ਹੋ ਜਾਣਾ, ਬਾਅਦ 'ਚ ਕੱਢਣੀ ਔਖੀ ਹੋਣੀ ਬਹੁਤ।
ਉੱਥੇ ਪਈਆਂ ਜਿਹੜੀਆਂ ਸੀਗੀ। ਇੱਕ ਮਿੰਟ ਖੜ ਜਾ, ਮੈਂ ਚੈੱਕ ਕਰਦਾ।
ਚਲ ਫਿਰ ਵੀ ਦੇਖ ਲੈ ਇੱਕ ਵਾਰ।
ਆ ਲੱਕੜੀ ਜੀ ਫਸ ਗਈ।
ਲਓ ਜੀ, ਪੱਧਰਾ ਕਰਤਾ ਸੀ,
ਬਣ ਗਈ ਗੱਲ। ਕੱਖ ਕੋ ਖਤਮ ਹੋ ਗਿਆ, ਕੱਖ ਕੋ।
ਕੱਖ ਕੋ ਖਤਮ ਹੋ ਗਿਆ। ਇਹਦੇ ਪਰ ਤਾਂ ਬਾਈ ਉਹ ਮਾਰਨਾ ਪੈਣਾ ਮਾੜਾ ਜਿਹਾ ਕੱਪਾਂ ਨੂੰ ਉਹ।
ਨਾ ਨਾ, ਕਹੀ ਗੱਲ ਘੁਮਾ ਦੇਣਾ ਬਾਈ।
ਹਾਂ, ਜਾਂ ਪਤਾ ਕਿਆ ਤਾ, ਜਾਂ ਦੋ ਕੁ ਦਿਨ ਪਹਿਲਾਂ ਐਂ ਤਾਂ ਝੱਟ ਪੱਟ ਵੀ ਆਉਂਦੀ ਹੈ, ਝੱਟ ਪੱਟ ਨੇ ਵੀ ਕੰਮ ਕਰ ਦੇਣਾ ਤੇਰਾ ਇਹ, ਜੇ ਘੰਟੇ 'ਚ ਘੰਟੇ 'ਚ ਫੂਕ ਦਿੰਦੀ ਹੈ।
ਪੱਟ ਦੇ ਝੱਟ ਪੱਟ ਕਹੀ ਹੈ, ਕਹੀ ਹੈ ਝੱਟ ਪੱਟ
ਹੈਂ, ਉਹ ਤਾਂ ਉਹ
ਉਹਦੇ ਨਾਲੇ ਹੁਣ
ਉਹ ਬਣ ਗਿਆ, ਠੀਕ ਬਣ ਗਿਆ ਸਾਰਾ ਹੀ।
ਵਧੀਆ ਹੋ ਗਿਆ ਫਿਰ ਤਾਂ, ਟੈਂਟ ਲਾਉਣੇ ਜੋਗਾ ਹੋ ਗਏ।
ਹੂੰ, ਜਾਣੀ ਆਏ ਆ ਵੀ ਜੇਕਰ ਪੋਲਾ ਹੋ ਜਾਂਦਾ ਨਾ ਖੇਤ ਬਾਈ, ਜੇ ਕਿ ਥੋੜਾ ਮੀਂਹ ਮੂੰਹ ਪੈ ਜਾਵੇ ਫਿਰ ਔਖਾ ਹੋ ਜਾਂਦਾ ਥੋੜਾ ਥੋੜਾ ਜਿਹਾ
ਮੀਂਹ ਨਹੀਂ ਹੁਣ ਪੈਂਦੇ ਬਾਈ, ਹੁਣ ਬਹੁਤ ਪੈ ਗਏ ਮੀਂਹ।
ਇਹ। ਹੂੰ, ਚੱਲ ਚੱਲੀਏ ਘਰ ਨੂੰ, ਮਾਸੀ ਨੂੰ ਮਿਲੀਏ ਚੱਲ ਕੇ ਫਿਰ ਹੁਣ। ਅੱਛਾ, ਭਾਂਡੇ ਭੁੰਡੇ ਇੱਥੇ ਤੋਂ ਹੋਣੇ ਫਿਰ ਸਾਰੇ ਹਨਾ ਪਾਣੀ ਇਹਦੀ ਵੀ ਸਾਈਡ।
ਉਹ ਬਾਈ ਆ ਕੱਢਦੀ ਹੈ ਮੜਾ ਜਿਹਾ ਫਿਰ ਹਨਾ।
ਚੱਲ ਪਾਣੀ ਨਿਕਲਣੇ ਤੋਂ ਬਾਅਦ ਹੋ ਜੂ ਬਾਕੀ ਦਾ ਸਾਫ, ਜਾਂ ਵਿੱਚ ਵੜ ਕੇ ਪਹੁੰਚ ਜੂ ਹੱਥ ਕਿ ਨਹੀਂ?
ਨਹੀਂ ਬਾਈ
ਭਰਿਆ ਵਾ ਜ਼ਿਆਦਾ ਫਿਰ ਪਾਣੀ ਤਾਂ ਕੱਢਣਾ ਹੀ ਪੈਣਾ।
ਨਹੀਂ, ਉਹਦਾ ਹੈਗਾ ਕੰਮ,
ਹਾਂ, ਕਿੱਥੇ ਦਿਖਦਾ ਤਾਂ ਹੈ। ਅੱਛਾ ਆ ਹੈ, ਉਹਦੇ ਤੇ ਡੰਡਾ ਹੀ ਮਾਰਦੇ ਅੰਦਰ ਨੂੰ।
ਡੰਡਾ ਮਾਰਨਾ ਪੈਣਾ। ਅੰਦਰ ਥੱਲੇ ਹੈ ਨਹੀਂ ਲਿਫਾਫਾ ਜਿਹਾ
ਅੱਛਾ, ਉਹ ਉੱਪਰ ਭਰ ਗਿਆ
ਜਿਹੜਾ ਲਾਇਆ ਵਾ ਨਾ, ਉਹ ਆਪੇ ਨਿਕਲੇ ਨੂੰ ਤਿਆਰ ਬੈਠਾ।
ਉਹ। ਅੱਛਾ, ਇਹ ਵੀ ਗੱਲ ਹੈਗੀ ਹੈ। ਹਾਂ ਪੁੱਤ, ਆ ਜਾ ਮੇਰਾ ਪੁੱਤ। ਲੱਗੇ ਓਹੋ, ਵਿੱਚ ਹੁਣ ਡੱਕਾ ਤਾਂ ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਹੁਣ ਤਾਂ ਪੰਗਾ ਕਰ ਲਿਆ ਖੜਾ।
ਨਹੀਂ ਅੰਦਰ ਆ ਜਾਣਾ ਇਹਨਾਂ ਨੇ, ਇਹਨਾਂ ਅੰਦਰ ਆ ਜਾਣਾ।
ਹਾਂ, ਬੜਾ ਡੱਕਾ ਦਾ ਡੱਕਾ ਗਲਤ ਲੈ ਲੈਂਦਾ ਹੈ। ਅੱਛਾ, ਫੜ ਹੋ ਜੂ। ਹਾਂ ਪੁੱਤ, ਆ ਜਾਓ। ਹਾਂ, ਬਣੀ ਗੱਲ। ਚੱਲਿਆ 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 ਕੁਛ ਨਹੀਂ, ਫੇਰ ਰੁਕ ਜਮਾ ਹੀ। ਹਾਂ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ, ਚੱਲ ਪਿਆ। ਵੈਰੀ ਗੁੱਡ, ਬਣ ਗਿਆ ਪ੍ਰੈਸ਼ਰ ਓਕੇ। ਐ ਮੇਰੇ ਸੋਹਣੇ ਕਾਕੇ ਰਹੀ ਆ ਕੇ। ਬੁਲਾਓ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਓ।
ਜਾ ਪਾਣੀ ਆ ਪੁੱਤ। ਠੀਕ ਆ, ਬੋਲੋ
ਆ ਦੇਖੋ ਤਾਂ ਬਣਾਤੀ ਟੌਰ ਉਧਰ।
ਬਾੜੇ ਜੀ। ਉਰੇ ਆ, ਉਰੇ ਕੁਛ ਨਹੀਂ ਹੈਗਾ, ਕੁੰਡਾ ਲੱਗਿਆ ਪਿਆ ਬਾੜਾ। ਉਹ ਤੇ ਬਾੜਾ ਬਾੜੇ ਦੇ ਸੈੱਟ ਹੋ ਗਿਆ ਪ੍ਰੋਗਰਾਮ
ਨਹੀਂ, ਇਹਦੇ ਜਿਹੜੀ ਜਿਰਬਲ ਜੀ ਜੰਮੀ ਹੋਈ ਸਾਈਡ ਪਰ ਹਰਿਆਲੀ ਜੀ, ਉਹ ਵੀ ਸਾਫ਼ ਕਰ।
ਬਾਈ। ਉਹ ਹੈਗੇ ਆਪਣੇ ਕੋਲ ਹੁਣ ਜਿਹੜਾ ਰੰਗ ਕਰਕੇ ਤੇ ਪੈਂਦੇ ਨੇ ਕੀੜੀ ਉਹ ਘੁਮਾ ਲੈਣਾ ਆਪਾਂ ਨੇ।
ਹਾਂ, ਅੱਛਾ ਅੱਛਾ ਅੱਛਾ, ਹਾਂ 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 ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹੋ ਗਿਆ ਪਰਾਂ, ਮੈਂ ਟੁੱਟੀ ਆ ਜਾਣੀ ਹੁਣ ਘੰਟੇ ਕੁ ਨੂੰ ਮਾਰ ਕੇ ਪਰਾਂ ਮਾਰਨ। ਚਲੋ ਸੁਭ ਸੁਭ ਹੁਆ ਕੁਛ।
ਪਹੁੰਚ ਗਏ ਜੀ ਘਰਾਂ
ਫਿਰ ਇਹ ਇਹਨਾਂ ਦੀ ਵੀ ਬਣਾ ਦੇ।
ਤੇ ਹਾਂ, ਇਹ ਕਿਹਨਾਂ ਦੀ ਬਣਾ ਦੇਵਾਂ?
ਹਾਂ।
ਪਹਿਲਾਂ ਮਾਸੀ ਨੂੰ ਮਿਲਾਉਂਦਾ ਤੁਹਾਨੂੰ। ਕਈ ਮਹੀਨਿਆਂ ਬਾਅਦ ਮਾਸੀ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ ਹੁਣ ਮੈਂ, ਕੋਈ ਮੈਂ ਤਾਂ ਚੱਲ ਆਉਂਦਾ ਜਾਂਦਾ ਕਰ ਜਾਂਦਾ, ਵੇਲੇ ਕੁ ਵੇਲੇ ਆਉਂਦਾ ਸੀਗਾ ਉਹਨਾਂ ਦੇ ਕੋਲ, ਹਾਲ ਚਾਲ ਪੁੱਛ ਕੇ ਨਿਕਲ ਜਾਂਦਾ ਤਾ, ਪਰ ਵੀਡੀਓ ਨਹੀਂ ਸੀਗੀ ਬਣੀ। ਅੱਜ ਹੁਣ ਮਤਲਬ ਰੱਬ ਦੀ ਭਗਤਣੀ ਬਣੀ ਬੈਠੀ ਆ, ਸੇਵਾਦਾਰ ਨਹੀਂ ਬਾਬੇ ਦੀ ਹੈ।
ਬਾਬੇ ਦੀ ਸੇਵਾ ਕਰਨੀ। ਮਿਲੋ ਮਾਸੀ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਹੈ ਮਾਸੀ, ਠੀਕ ਹੈ?
ਹਾਂ।
ਤੰਦਰੁਸਤ ਹੈ ਸਰੀਰ?
ਬਸ।
ਚੱਲ ਹੁਣ ਬੁ- ਬੁੜੇ ਹੋਏ ਦੇ, ਉਹ ਤਾਂ ਹੋਣਾ ਹੀ ਹੋਣਾ ਜਿਹੜਾ ਕੋ ਹੋਣਾ ਹੈ।
ਹਾਂ
ਉਹ ਤਾਂ ਜਿਹੜਾ ਕੋ ਹੋਣਾ ਹੈ, ਮੈਂ ਉਹ ਦੱਸੇ ਤੇ ਕਿਹਾ ਵੀ ਹਾਂ, ਜਿਹੜਾ ਟਾਈਮ ਨਿਕਲਦਾ ਠੀਕ ਨਿਕਲਦਾ, ਐਂ
ਹਾਂ
ਹਾਂ ਐ-
ਕਹਿ ਦਾ ਹੁੰਦਾ। ਐਕਣੀ ਹੈ ਨਾ, ਐਂ ਕਹਦੇ ਫਿਰ ਬਾਅਦ ਵਿੱਚ ਕਿ ਤੈਨੂੰ ਸਾਰਾ ਕੁਝ ਪਤਾ ਤਾਂ ਹੈਗਾ।
ਹਾਂ, ਤਾਂ ਹੀ ਆਊ ਗੱਲਾਂ ਤਾਂ ਹੀ ਬਣੂ।
ਹੈ।
ਹਾਂ
ਦੱਸ, ਸਿਹਤ ਤਾਂ ਠੀਕ ਹੈ? ਹਾਂ, ਤੇਰਾ ਚਿਹਰਾ ਦੱਸਦਾ।
ਹਾਂ, ਠੀਕ ਆ।
ਜਾਂ ਰੌਣਕਾਂ ਜੀਆਂ ਲੱਗ ਜਾਂਦੀਆਂ ਚਾਰੇ ਪਾਸੇ, ਫਿਰ ਚਿਹਰੇ ਦੇ ਫਿਰ ਅੱਧੀਆਂ ਬਿਮਾਰੀਆਂ ਤਾਂ ਫਿਰ ਇੱਧਰ ਉੱਧਰ ਉੱਡ ਜਾਂਦੀਆਂ।
ਹਾਂ ਹਾਂ
ਕਿਉਂ ਭਾਜੀ, ਸਹੀ ਗੱਲ ਹੈ ਨਾ?
ਸਹੀ ਗੱਲ ਹੈ।
ਬੁਆ, ਤੂੰ ਵੀ ਕਿਤੇ ਕਿਤੇ ਹੀ ਦਰਸ਼ਨ ਦਿੰਦੀ ਆ, ਬੁਲਾ ਦੇ ਸਤਿ ਸ੍ਰੀ ਅਕਾਲ।
ਹਾਂ ਭਾਈ,
ਹੈਂ?
ਹਾਂ, ਮੈਂ ਤਾਂ ਮੈਂ ਤਾਂ ਬਹੁਤ ਦਰਸ਼ਨ ਦੇ ਦਿੰਦਾ ਹੀ ਹੈ।
ਹਾਂ ਹਾਂ, ਇੱਧਰ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਇਹ ਸਾਡੀ ਭੂਆ ਹੈ ਨਾ, ਇਹ ਸਾਡੀ ਮਾਂ ਸਮਾਨ ਹੈ ਵੀ। ਹਾਂ ਪੁੱਤ, ਮੈਂ ਤਾਂ ਬੁਲਾਤੀ ਹੋਈ ਸਤਿ ਸ੍ਰੀ ਅਕਾਲ, ਤੂੰ ਪਿੱਛੇ ਹਟ ਜਾ। ਮੈਨੂੰ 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 ਗੱਲ ਕਰ ਲੈਣ ਦੇ ਮੰਮੀ ਨਾਲ ਕਮਰੇ 'ਚ। ਹੈਂ, ਕਰ ਲਵਾਂ ਕਰ ਲਵਾਂ ਮੈਂ ਗੱਲ? ਚੱਲ ਸਾਡੇ ਬੱਚੇ। ਹੋਰ ਫਿਰ ਮਾਸੀ, ਕਦ ਪੈਣਾ ਭੋਗ? ਪਰਸੋਂ ਨੂੰ?
ਹਾਂ, ਪਰਸੋਂ ਨੂੰ ਪੈਣਾ।
ਅੱਛਾ, ਦੱਸਤਾ ਤਾਂ ਮੈਂ ਪਹਿਲਾਂ।
ਆ ਜੀ ਤੂੰ।
ਕਿੰਨਵਾਂ ਨਰਾਤਾ ਤਾਂ? ਤੂੰ ਕਹਿੰਦੇ ਆ ਜੀ ਆ ਜੀ, ਹਾਂ, ਕਦੇ ਕਹੀ ਜਾਂਦੀ ਆ ਜੀ, ਜੇ ਮੈਂ ਜਾਣਾ ਹੀ ਨਾ ਹੋਵਾਂ ਉੱਤੇ।
ਪੰਜਵਾਂ। ਆ ਆ
ਉਰੀ ਰਹਿ ਪੁੱਤ।
ਜੇ ਮੈਂ ਜਾਣਾ ਹੀ ਨਾ ਹੋਵਾਂ ਉੱਤੇ ਕਿ ਆ ਜੀ ਆ ਜੀ ਕਰੀ ਜਾਂਦੇ ਆ।
ਇਹ ਆ ਤੇ ਫਿਰ ਨਹੀਂ ਜਾਣਾ ਨਾ ਜਾ।
ਆ ਜੀ ਆ ਜੀ। ਮੈਂ ਕੰਮ ਕਰ
ਹਾਂ, ਪਰ ਤੈਨੂੰ ਕਹ ਮੈਨੂੰ ਪਤਾ ਤੇਰਾ ਸਰਦਾ ਨਹੀਂ ਹੈਗਾ ਘੜੀ ਵੀ ਤੈਨੂੰ ਤਾਂ ਜਾਣਾ ਹੀ ਪੈਣਾ।
ਹਾਂ। ਨਾ। ਹਾਂ, ਮੈਨੂੰ ਪਤਾ ਹੈ ਵੀ ਨਹੀਂ ਸਰਦਾ ਨਹੀਂ ਇਹਦਾ।
ਹਾਂ,
ਇਹ ਵੀ ਨਹੀਂ ਭਾਈ ਸਰਦਾ
ਸਹੀ ਗੱਲ ਆ।
ਹਾਂ
ਹੈਗਾ ਤਾਂ।
ਬਾਈ ਸਰਦਾ ਨਹੀਂ ਹੈਗਾ, ਸਹੀ ਗੱਲ ਆ।
ਨਾ ਹਾਂ।
ਤੂੰ ਦੱਸ, ਤੇਰੇ ਪਰਿਵਾਰ ਬਾਰੇ ਦੱਸ, ਸਾਰੇ ਠੀਕ ਠਾਕ ਹੈ?
ਬਸ।
ਹਾਂ, ਠੀਕ ਹੈ ਭਾਈ।
ਚਲੋ ਤੰਦਰੁਸਤ ਚਾਹੀਦੇ ਸਾਰੇ ਬਾਈ, ਕਿਰਪਾ ਪ੍ਰਮਾਤਮਾ ਦੀ ਚੜ੍ਹਦੀ ਕਲਾ ਰੱਖੇ। ਚਲੋ ਬਾਬੇ ਦੇ ਹੁਣ
ਮੈਨੂੰ ਉਦੋਂ ਆਏ ਕਹਿੰਦੇ ਤੇ ਕਹਿੰਦੇ ਨਾ ਇੱਥੇ ਕਿ ਨਿਕਲ ਕੇ ਬਾਹਰ ਤੇ ਹੋ।
ਬਾਈ ਦੇਖੋ ਮੇਰੇ ਉਹ ਉਧਰ ਮੈਂ ਵੀ ਕਾਹਲੀ ਕਿੱਤਾ ਦੇਖ ਲਾ।
ਹਾਂ ਹਾਂ, ਉਹ ਨੀਤੂ ਵੀ ਕਹਿੰਦੀ ਸੀ, ਉਹ ਕਹਿੰਦੀ ਤੈਨੂੰ ਲੈ ਕੇ, ਮੈਂ ਕਹਿੰਦੀ ਮੈਂ ਦੇਖ ਲਈ ਸੀ ਗੱਡੀ, ਮੈਂ ਤੈਨੂੰ ਤਾਰ ਕੇ ਲੰਘ ਗਿਆ।
ਅੱਛਾ,
ਕਹਿੰਦੀ ਕਹਿੰਦਾ ਲਿਆਉਣਾ ਤਾਂ ਕਹਿੰਦੀ ਬਹੁਤ ਵੀ ਬਹੁਤ ਪਿਆਰ
ਆ ਇਹ ਤਾਂ ਚਲੋ ਕੋਈ ਨਹੀਂ, ਉਹ ਵੀ ਗੱਲ ਠੀਕ ਹੈ। ਹੁਣ ਆਉਣਾ ਭੋਗ ਫਿਰ ਪਰਸੋਂ ਨੂੰ
ਆਉਂਗੀ। ਹਾਂ,
ਬਣਾਵਾਂਗੇ ਵੀਡੀਓ, ਮਿਲ ਲੈਣੇ ਨਾਲੇ ਘਰਦਿਆਂ ਨੂੰ ਮਿਲ ਲੈਣਗੀਆਂ ਉਹ ਸਾਰੀਆਂ ਜਣੀਆਂ ਨਾ।
ਆਉਂਗੇ ਆ। ਹਾਂ
ਹੂੰ ਹੂੰ ਉਧਰ ਸੰਦੀਪ ਵਿਚਾਰੀ ਉਹਦੀ ਭਰਜਾਈ ਐਕਸਪਾਇਰ ਹੋ ਲਈ,
ਕਹਿੰਦੀ ਤੇ ਆਉਂਗੀ ਆ। ਦੱਸ।
ਹਾਂ।
ਉਹ ਵਿਚਾਰੀ ਨੂੰ ਉੱਥੇ ਜਾਣਾ ਪੈ ਗਿਆ ਉੱਧਰ, ਉਹ ਵਿਚਾਰੀ ਸਾਊ ਸੀਗੀ।
ਅੱਛਾ, ਸੰਦੀਪ
ਹਾਂ ਹਾਂ, ਉਹਦੇ ਕਰਕੇ।
ਦਾਗਵਰ ਗਈ ਵੀ ਉਹ।
ਨਹੀਂ ਤਾਂ ਚੱਲ ਮੈਂ ਸੋਚਦਾ ਸੀਗਾ ਇੱਦਾਂ ਵੀ ਚੱਲ ਵੀ ਜੇ ਉਹ ਅੱਜ ਘਰਾਂ ਹੁੰਦੀ, ਮੈਂ ਸੁਖਬੀਰ ਨੇ ਆਣਾ ਤਾਂ ਚੱਲ ਥੋੜ੍ਹੀ ਬਹੁਤੀ ਸੇਵਾ ਕਰਦੇ ਉਰੇ।
ਉਹ ਤੋਂ।
ਆ ਚੱਲ ਆਏ ਜਾਂਦੇ ਦੋ।
ਫਿਰ ਹੁਣ ਘਰਾਂ ਕੋਈ ਹੈ ਨਹੀਂ ਤਾਂ ਪਿੱਛੇ, ਉਹਦੇ ਕਰਕੇ
ਹਾਂ
ਫਿਰ ਘਰਾਂ ਵੀ ਔਖਾ ਹੋ ਜਾਂਦਾ
ਚਲੋ ਹੋ ਜਾਂਦਾ ਫਿਰ। ਇਹੋ ਜਿਹੀ ਸੇਵਾ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਹੈ ਜੀ,
ਕਰਮ ਵਾਲਿਆਂ ਨੂੰ।
ਹਾਂ।
ਸਿੱਧੀ ਜਿਹੀ ਗੱਲ ਹੈ ਹਨਾ।
ਹੁਣ ਉਹ ਆਈਆਂ ਵੀ ਤੇ ਸੇਵਾ ਕਰਕੇ ਚਲੇ ਗਈਆਂ
ਹਾਂ, ਬੀਬੀਆਂ
ਹੂੰ।
ਹੈਨੀ, ਆਪਣਾ ਦੋ ਘੜੀ ਸੇਵਾ ਕਰੇ ਆਪਣੇ, ਚੱਲ ਆਪਣੇ ਘਰਾਂ ਨੂੰ ਪੈ ਗਈ।
ਵਿਚਾਰੀਆਂ ਨੂੰ ਠੀਕ ਹੈ ਗੱਲ, ਇੱਕ ਨਹੀਂ ਹੁੰਦਾ। ਹਾਂ,
ਫਿਰ ਆਏ ਹੁੰਦਾ ਮਨ- ਆਪਣੇ ਮਨ ਨੂੰ ਵੀ ਜੇ ਭਾਈ ਪਾਠ ਰਖਾਇਆ ਉਹ ਤੁਸੀਂ ਵੀ ਚੱਲ ਸੇਵਾ ਕਰਕੇ ਘਰ, ਫਿਰ ਆਪਣਾ ਮਨ ਵੀ
ਇਹ ਤਾਂ ਨਾਲੇ ਹੂੰ
ਹਾਂ।
ਖੁਸ਼ ਹੋ ਜਾਂਦਾ ਵੀ ਚੱਲ ਹਾਂ ਕਰਾ।
ਇਹ ਤਾਂ ਹੈ। ਹਾਂ ਮੇਰਾ ਪੁੱਤ, ਉਹ ਦੇਖੀ ਦਾਦੀ ਦੀ ਗੱਲ।
ਨਾ ਸੇਵਾ ਕਹਿੰਦਾ ਦੋ ਘੜੀ ਕਰ ਲੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਉਹ ਵੀ ਲੱਗ ਦੇਖੇ ਉਹ ਵੀ ਦੇਖੇ ਜਿਹੜੇ ਬੰਦੇ ਚੱਲ ਪਿਆ।
ਤੇ ਬੁਲਾਤੀ ਤੀ ਸਤਿ ਸ੍ਰੀ ਅਕਾਲ ਪਹਿਲਾਂ ਵੀ ਬੁਲਾਈ ਤੀ ਉੱਥੇ। ਅੱਛਾ, ਜਦ ਹੁਣ ਬਾਬਾ ਜੀ ਆਏ ਵੇ ਨਾ ਆਪਣੇ ਘਰਾਂ, ਸਿਰ ਪਰ ਕੁਛ ਨਾ ਕੁਛ ਬੰਨ ਕੇ ਘੁੰਮਣਾ, ਠੀਕ ਹੈ ਨਾ? ਹਨਾ? ਹਾਂ, ਬਾਬਾ ਬਹੁਤਾ ਰੌਲਾ ਵੀ ਨਹੀਂ ਪਾਉਣਾ ਹੈਗਾ ਅੰਦਰ, ਬਾਬਾ ਜੀ ਪਾਠ ਪੜ੍ਹਦੇ ਆ ਨਾ।
ਨਾਲੇ ਰੌਲਾ ਨਹੀਂ ਪਾਉਣਾ ਤੇ ਪੁੱਤ ਥੋੜੇ। ਨਾ ਸਾਈਕਲੀਆਂ ਘੁਮਾਉਣੀਆਂ ਚੰਗਾ, ਪਾਣੀ ਛਿੜਕ ਕੇ ਵਾਹਿਗੁਰੂ ਵਾਹਿਗੁਰੂ ਕਰਨਾ ਆਪਦਾ।
ਹਾਂ, ਰਾਮ ਵਾਹਿਗੁਰੂ ਵਾਹਿਗੁਰੂ ਵੀ ਕਰਨਾ, ਠੀਕ ਹੈ ਨਾ? ਹਾਂ, ਸਿਰ ਪਰ ਬੰਨ ਕੇ ਰੱਖਣਾ ਕੁਛ। ਉਹ ਰੂਮ ਦੇ ਵਿੱਚ ਤਾਂ ਜਿੱਥੇ ਬਾਬਾ ਮਹਾਰਾਜ ਦਾ ਸਰੂਪ ਆ, ਉੱਥੇ ਨਹੀਂ ਨੰਗੇ ਸਿਰ ਜਮਾਂ ਹੀ ਨਹੀਂ ਜਾਣਾ ਹੈਗਾ, ਠੀਕ ਹੈ ਨਾ ਗੱਲ?
ਜਮਾ ਨਹੀਂ ਜਾਣਾ।
ਹਾਂ, ਚਲੋ ਬਾਹਰ ਅੰਦਰ ਤਾਂ ਕਿਤੇ ਮਾੜਾ ਮੋਟਾ ਘੁੰਮ ਹੋ ਜਾਂਦਾ, ਕੋਈ ਦਿੱਕਤ ਨਹੀਂ। ਸੋਹਣਾ ਕਾਕਾ, ਉਹ ਤੇਰੀ, ਮੇਰਾ ਵੀ ਰੰਗ ਕਾਲਾ ਹੋ ਗਿਆ ਨਾ। ਪੈਰਾਂ ਕਿਹੜੇ ਬਹੁਤ ਚਿੱਟਾ ਤਾ।
ਤੇਰਾ ਰੰਗ ਠੀਕ ਆ।
ਮੇਰਾ ਰੰਗ ਠੀਕ ਹੈ?
ਹਾਂ।
ਨਹੀਂ ਨਹੀਂ, ਕਾਲੂ ਕਾਲੂ ਕਹੀ ਜਾਂਦੇ ਮੈਨੂੰ।
ਹਾਂ।
ਕੋਲ ਕੋਲ ਕੇ ਕਰੋ ਕਹਿੰਦੇ ਕੋਲ ਦੇ ਤੇ ਕਰ ਕੋਲ।
ਅਹ ਗੱਲ ਵੀ ਠੀਕ ਹੈ ਮਾਸੀ।
ਬੂਆ ਜੀ ਦਾਲ ਠੀਕ
ਮਾਸੀ, ਚਾਹ ਚਾਹ ਦੇ ਵਿੱਚ ਮਿੱਠਾ ਕਿੰਨਾ ਕੁ ਪਾਇਆ ਵਾ?
ਆਈ ਹੋਈ ਹੁੰਦਾ ਚਾਹ। ਤੂੰ ਕਿੱਥੇ ਗਈ ਵੀ ਸੀ?
ਠੀਕ ਹੀ ਆ।
ਫਿੱਕੀ ਹੈ ਨਾ?
ਹਾਂ।
ਫੇਰ ਤਾਂ ਠੀਕ ਹੈ।
ਦਾਲ ਦਾਲ ਤੁਸੀਂ ਦਾਲ ਕਹਿੰਦੇ ਲੈ ਕੇ ਆਏ।
ਮੈਂ ਅੱਜ ਮੈਂ ਜਿੱਦਾਂ ਆਇਆ, ਮੈਂ ਪੰਜਵੀਂ ਛੇਵੀਂ ਵਾਰ ਗਲਾਸ ਦੇਖ ਲਿਆ ਤੇਰੇ ਹੱਥ ਦੇ ਵਿੱਚ।
ਉੱਥੇ ਲੈ ਗਈ ਰਾਣੀ।
ਐਵੇਂ ਦੇ।
ਝੂਠ ਤਾਂ ਨਹੀਂ ਬੋਲਦਾ? ਲੈ ਵੀ ਦੇਖ, ਬਾਬੇ ਬਾਬੇ ਆਏ ਹੋਏ ਕਰਾ, ਝੂਠ ਨਾ ਬੋਲੀ। ਮੈਂ ਪੰਜਵੀਂ ਛੇਵੀਂ ਵਾਰ ਗਲਾਸ ਦੇਖਿਆ ਤੇਰੇ ਹੱਥ 'ਚ। ਇਹ ਨਹੀਂ ਪਤਾ ਵੀ ਹਰ ਪਾਣੀ ਹੋ ਸਕਦਾ ਕਹਿ ਇਹ ਉਹਦਾ ਵੀ ਪਾਣੀ ਪੀਂਦੀ ਵੀ ਦੇਖੀ ਹੋਵਾਂ ਸ਼ਾਇਦ।
ਮੈਂ ਦੂਈ ਵਾਰ ਪੀਤੀ ਵੀ ਚਾਹ।
ਹੁਣ ਦੂਈ ਵਾਰ, ਤਿੰਨ ਵਾਰ ਤਾਂ ਆਪਾਂ ਨੇ ਇਕੱਠਿਆਂ ਨੇ ਪੀ ਲਈ।
ਹਾਂ ਹਾਂ।
ਉਹੀ ਝੂਠੇ ਬੋਲੀ ਜਾਂਦੀ ਹੈ।
ਦੂਈ ਵਾਰ ਪੀਤੀ ਮੈਂ ਤੇ।
ਸਵੇਰੇ ਸਵੇਰੇ ਪੀਤੀ ਸੀ ਚਾਹ? ਕਿੰਨੇ ਕਿੰਨੇ ਵਜੇ ਪੀਤੀ ਸੀ ਭਲਾ ਸਵੇਰੇ ਚਾਹ?
ਹਾਂ। ਛੇ ਵਜੇ।
ਛੇ ਵਜੇ ਪੀਤੀ ਸੀ।
ਹਾਂ।
ਜਦ ਮੈਂ ਹੁਣ ਇੱਥੇ ਤੇ ਗਿਆ ਤਾਂ ਅਸੀਂ ਟਰੈਕਟਰ ਵਾਹੁਣ ਗਏ ਤੇ ਉੱਥੇ ਨੂੰ ਚਾਹ ਜਦ ਤੁਹਾਡੇ ਸਾਰਿਆਂ ਕੋਲ ਉੱਥੇ ਭੈਣ ਨੇ ਮੈਨੂੰ ਚਾਹ ਨਹੀਂ ਬਣਾ ਕੇ ਦਿੱਤੀ ਸਪੈਸ਼ਲ, ਜਦ ਵੀ ਪੀਂਦੇ ਤੇ ਆਪਾਂ ਤਾਂ।
ਹਾਂ।
ਦੋ ਵਾਰ ਹੋ ਗਈ, ਤੀਹ ਵਾਰ ਆ ਹੁਣ ਆ ਚਾਹ ਨਹੀਂ ਹੈਗੀ ਆ ਕੇ ਹੁਣ ਤੀਹ ਦੋ ਵਾਰ ਤੇ ਤੀਹ ਵਾਰ।
ਹਾਂ। ਕੀ ਆ।
ਹਾਲ ਤਾਂ ਮੈਂ ਹਾਲ ਤਾਂ ਹਾਲ ਤਾਂ ਮੈਂ ਬਕਾਲਤ ਸ਼ੁਰੂ ਨਹੀਂ ਕਰੀ, ਹਾਲ ਤਾਂ ਮੈਂ ਤੁਹਾਨੂੰ ਦੱਸਣਾ ਤਾਂ ਵੀ ਜਦ ਜਦ ਕਿਹਾ ਤਾਂ ਜਦ ਕਿਹਾ ਤਾਂ ਜਦ ਕਿਹਾ ਤਾਂ ਜਾਂ ਪਾਠੀ ਸਿੰਘ ਬੈਠੇ ਤੇ ਜਦ ਵੀ ਪੀਤੀ ਸੀ ਚਾਹ।
ਹੂੰ।
ਭਾਈ ਮੈਂ ਵੀ ਤਿੰਨ ਕਿਲੋ ਪੀ ਤਿੰਨ ਕਿਲੋ ਮੈਂ
ਮੈਂ ਮੈਂ
ਭੂਆ ਆਖਣਾ ਪਿਆ, ਭੂਆ ਤਾਂ ਤਿੰਨ ਵਾਰ, ਜਿੰਨੀ ਵਾਰ ਭੂਆ ਤਾਂ ਪੀਤੀ ਹੈ ਉਨੀ ਵਾਰ ਤੇਰੀ ਨਣਦ ਨੇ ਨਾਲ ਪੀਤੀ ਹੈ।
ਹਾਂ, ਨਾਲ ਭਰਜਾਈ।
ਤਿੰਨ ਤਾਂ ਇਹ ਹੋ ਗਿਆ। ਤੂੰ ਤਾਂ ਆਈਓ ਲੇਟ, ਉਹ ਸੌਰੀ ਮੈਂ ਸੌਰੀ, ਇਹਦੀ ਨਣਦ ਹੋ ਗਈ, ਸੌਰੀ ਭਰਜਾਈ ਹੈ, ਗਲਤੀ ਭੁਲੇਖਾ ਤੂੰ ਬਸ ਤੈਨੂੰ। ਹਾਂ ਬਈ ਵੀ ਤੇਰੀ ਭਰਜਾਈ ਨੇ ਤਿੰਨ ਵਾਰ ਤਾਂ ਜਦ ਪੀ ਲਈ ਕਿ ਛੇ ਵਜੇ ਆਪ ਕਹਿੰਦੀ ਹੈ, ਚਾਰ ਵਾਰ ਹੋ ਗਿਆ ਹੁਣ ਛੇ ਵਜੇ ਤਾਂ
ਇਹ ਤਿੰਨ ਵਾਰ ਪੀਤੀ ਵੇ।
ਤਿੰਨ ਵਾਰ ਤਾਂ ਆਪਣੀ ਨਣਦ ਕਾ ਪੀਤੀ ਹੈ।
ਇਹ ਤਾਂ।
ਪੁੱਛ, ਹਾਂ ਦੱਸ ਕਹਿ ਕਹਿ ਹੁਣ ਤੂੰ ਐ ਪੁੱਛੀ ਨੂੰ ਕਹਿ ਕਿ ਤੂੰ ਮੇਰੇ ਵੱਲ ਕਿ ਨੇਤਰ ਵੱਲ, ਪੁੱਛੀ ਨੂੰ ਮੁੜ ਜਾ ਕੇ।
ਨਾ, ਇੱਕ ਘੰਟੇ ਨੇ ਪੀ ਸੱਚੋ ਇਹਦਾ, ਇੱਕ ਘੰਟਾ ਨੇ ਪੀ।
ਹੈਂ?
ਹਾਂ।
ਅੱਛਾ, ਇਹ ਤਾਂ ਠੀਕ ਹੈ।
ਉਹ ਤੁਹਾਨੂੰ ਬਚਾਵਾ।
ਬਚਾਉਣਾ ਵੀ ਹੈਗਾ ਹੁਣ ਗੱਲ ਰੱਖਣੀ, ਉੱਧਰ ਵੀ ਰੱਖਣੀ, ਉੱਧਰ ਵੀ ਰੱਖਣੀ ਗੱਲ ਹੈ।
ਹਾਂ।
ਉਹ ਭਾਈ ਲਾਈਟ ਭੱਜ ਗਈ। ਉਹ ਲਾਈਟ
ਛੇ ਵਜੇ ਪੀਤੀ ਮੈਂ।
ਨਾ ਨਾ, ਆਓ ਚਲਾ ਦੇ, ਚਲਾ ਦੇ, ਪੱਕਾ ਚਲਾ ਦੇ।
ਆ ਚਲਾਈ ਕੇ।
ਮਾਸੀ ਕੋਲ ਤੇ ਨਿਕਲ ਕੇ ਜੀ ਮੈਂ ਪਹੁੰਚ ਗਿਆ ਇਸ ਸਮੇਂ ਰੋਪੜ ਬਾਜ਼ਾਰ ਦੇ ਵਿੱਚ। ਘਰਦੇ ਕਹਿੰਦੇ ਵੀ ਕੋਈ ਨਾ ਕੋਈ ਸਬਜ਼ੀ ਲੈ ਕੇ ਆਇਓ ਜ਼ਰੂਰ। ਮੈਂ ਕਿਹਾ ਚੱਲ ਸਬਜ਼ੀ ਲੈ ਲੈਂਦੇ ਆ। ਕਿੱਦਾਂ ਫਿਰ, ਕਿੱਦਾਂ ਲਾ ਜਿਵੇਂ ਕਹਿੰਦਾ? ਹਾਂ, ਕਰਦੇ ਕਿੱਲੋ ਕੁ ਫਿਰ।
जी साहब।
ਕਿਆ ਹਾਲ ਹੈ ਬਾਦਸ਼ਾਹ?
अच्छा सर, ठीक है सर।
ਠੀਕ ਹੈ।
ਭਿੰਡੀ ਪੰਜਾਹ ਰੁਪਏ ਕਿਲੋ ਲਾ ਦੋ।
ਹਾਂ, ਕਿੱਦਾਂ? ਪਿਆਜ਼
ਚਾਰ ਕਿਲੋ।
ਹੈਂ ਸੌ ਦਾ ਚਾਰ ਕਿਲੋ ਹੈ। ਆਲੂ ਹਾਂ ਦੋਨੇ ਬਰਾਬਰ ਹੈ ਕੰਮ। ਚੱਲ ਪਾ ਦੇ ਯਾਰ ਫਿਰ ਦੋਨੇ ਆਈਟਮਾਂ ਨਾ ਪੰਜ ਸੌ ਦੀਆਂ ਕਰ ਦੇ, ਢਾਈ ਸੌ ਦੀਆਂ ਉਹ ਪਾ ਦੇ, ਢਾਈ ਸੌ ਦੇ ਉਹ ਪਾ ਦੇ। ਹੈਂ ਹੈਂ ਹਾਂ ਓ ਯਾਰ ਟਮਾਟਰ ਮੇਰੇ ਟੱਬਰ ਖਾਂਦਾ ਪਤਾ ਨਹੀਂ ਕਾਹਤੇ ਨਹੀਂ, ਮੈਂ ਖਾਣ ਨੂੰ ਜੀ ਕਰਦਾ, ਉਹ ਖਾਂਦੇ ਨਹੀਂ ਹੈਗੇ। ਤੁਸੀਂ ਮੈਨੂੰ ਦੇਖੋ ਕਦੇ ਦੇਖਿਆ ਮੈਨੂੰ ਟਮਾਟਰ ਲੈ ਜਾਂਦੇ ਨੂੰ? ਤੂੰ ਵੀ ਜਾਣ ਕੇ ਪੁੱਛਦਾ ਪਰ ਉਹੀ ਚੀਜ਼ ਹੈ ਨਾ। ਮਿਰਚਾਂ ਘਰ ਦੀਆਂ ਲੱਗੀਆਂ ਹੋਈਆਂ। ਹੈਂ, ਇਹ ਵੀ ਹੈਗਾ, ਇਹ ਵੀ ਘਰ ਦਾ ਹੀ ਹੈ। ਹਰੀਆਂ ਸਬਜ਼ੀਆਂ ਦੇਖ ਜਿਕਣਾ ਕੀ ਆ ਹੋ ਗਈ, ਆਹ ਹੋ ਗਿਆ। ਬਸ ਹੁਣ ਇੱਕੋ ਖਤਮ ਹੋ ਗਏ ਕਰੇਲੇ। ਕਰੇਲੇ ਤੁਹਾਡੇ ਕੋਲ ਹੈ ਹੀ ਨਹੀਂ।
ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਤਾਂ ਦੋ ਕੁ ਦਿਨ ਹੋ ਗਏ ਪਹਿਲਾਂ ਬਣਾਈ ਹੋਈ ਹਾਲ, ਬਹੁਤ ਸਵਾਦ ਬਣੀ ਸੀ ਬਾਈ ਉਹ। ਮੈਂ ਮੈਂ ਬਹੁਤ ਆਪਣੀ ਘਰ ਦੀ ਘਰ ਵਾਲੀ ਦੀ ਤਾਰੀਫ ਕਰੀ, ਮੈਂ ਸ਼ਿਮਲਾ ਮਿਰਚ ਬਹੁਤ ਸਵਾਦ ਬਣਾਈ ਉਹਨੇ।
ਚਲੋ ਕਦੇ ਕਦੇ ਬਣ ਜਾਂਦਾ।
ਬਣ ਜਾਂਦੀ ਕਦੇ ਕਦੇ, ਕਰਦੇ ਬੇਇੱਜ਼ਤੀ ਦੀ ਕਦੇ ਕਦੇ। ਹਾਂ, ਹਮੇਸ਼ਾ ਹੀ ਵਧੀਆ ਬਣਦੀ ਹੈ ਹਰੀ ਸਬਜ਼ੀ ਤਾਂ। ਹਾਂ ਅੱਛਾ ਹਾਂ, ਤੇ ਉਹ ਇਹ ਪਹਾੜੀ ਪਹਾੜੀ ਵੀ ਆਉਂਦਾ ਕਿ ਨਹੀਂ?
ਸ਼ਿਮਲਾ ਮਿਰਚ ਨਹੀਂ हम बनाती है।
ਦੀਵਾਲੀ ਦੇ ਬਾਅਦ ਵਿੱਚ ਆਊ ਪਹਾੜੀ, ਹੈ ਨਾ? ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਤੇ ਉੱਦਾਂ ਬਾਜ਼ਾਰ ਦੇ ਵਿੱਚ ਰੌਣਕਾਂ ਰੌਣਕਾਂ ਲੱਗ ਗਈਆਂ ਲੱਗਣ ਹਨਾ, ਜੇਕਰ ਉਹਦੇ ਕਰਕੇ ਨਵਰਾਤਰੇ ਸ਼ੁਰੂ ਹੋ ਗਏ ਹਨਾ। ਮੈਂ ਮਾਰੂੰਗਾ ਸਪੈਸ਼ਲ ਗੇੜਾ ਮਾਰ ਕੇ ਜਾਊਂਗਾ ਉੱਧਰਲੇ ਪਾਸੇ। ਹਾਲ ਹੋਰੇ ਚੱਕਰਾਂ ਚ ਉਲਝਿਆ ਫਿਰਦਾ ਮੈਂ।
ਮੈਂ ਕਿਹਾ ਸਾਡੇ ਕੋਲ ਕੁਛ ਅਸੀਂ ਕਿਆ ਪਾਈ ਹੈ।
ਹਾਂਜੀ, ਤੂੰ ਹੁਣ ਕਿਆ ਪਾਉਂਗਾ ਯਾਰ? ਹਾਂ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਚੱਲ ਕੋਫਤੇ ਬਣਾ ਲੂੰਗਾ ਯਾਰ, ਕਿਲੋ ਕਾਹ ਪਾ ਦੇ। ਚੱਲ ਤੂੰ ਵੀ ਨਾ ਕਹੀਂ ਨਾ, ਠੀਕ ਹੈ ਨਾ? ਕੋਫਤੇ ਬਣਾ ਲੂੰਗਾ ਇੱਕ ਅੱਧੇ ਦਿਨ।
ਪੰਜਾਹ ਰੁਪਏ ਦੇ ਕਰ ਦਿੰਦੇ ਪਚਾਸ ਹੀ ਕਰ
ਹਾਂ ਚੱਲ ਪੰਜਾਹ ਦੀਆਂ ਕਰਦੇ ਯਾਰ, ਕਿਆ ਗੱਲ ਹੋ ਗਈ।
ਇਸੇ ਬੜਾ ਪਾ।
ਹਾਂ ਪੰਜਾਹ ਦੀਆਂ ਪਾ ਲੈ, ਕਿਆ ਗੱਲ ਆ ਯਾਰ। ਤੈਨੂੰ ਥੋੜਾ ਨਾਰਾਜ਼ ਕਰਨਾ ਸੀ, ਤੁਹਾਨੂੰ ਨਾਰਾਜ਼ ਕਰਕੇ ਕਿੱਥੋਂ ਜਾਣਾ ਸੀ?
ਉਹ ਆਸ ਵੀ ਆਸ ਵੀ ਤਾਂ ਤੁਹਾਡੇ ਤੇ ਲੱਗਿਆ ਰਹਿੰਦਾ।
ਫੇਰ ਵਿਆਹ ਕੋਈ ਚੱਕਰ ਹੀ ਕੋਈ ਗੱਲ ਨਹੀਂ, ਆਪਾਂ ਮੈਂ ਦੱਸ ਮੈਨੂੰ ਜ਼ਰੂਰਤ ਵੀ ਨਹੀਂ ਤਾਂ ਵੀ ਲੈ ਚੱਲਿਆ ਮੈਂ, ਬਣ ਜੂਗੀ ਦੋ ਦਿਨ ਨੂੰ, ਤਾਂ ਕਿਆ ਹੋ ਗਿਆ? ਇਹ ਕਿਹੜਾ ਖਰਾਬ ਹੋਣ ਲੱਗੀ ਆ? ਪਾ ਦੇ ਵੀ ਪਾ ਦੇ।
ਰੁਪਏ तो कमाई लिए होंगे आप इसमें, तो दस रुपए कम से कम कमाई लिए होंगे आप।
ਹਾਂਜੀ ਉਹੀ ਆ ਗੱਲ, ਫਿਰ ਉਹੀ ਗੱਲ ਹੈ।